ਹੈਲੋ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ, ਚੜ੍ਹਦੀ ਕਲਾ, ਹੱਸਦੇ ਵਸਦੇ ਹੋ? ਹੱਸਦੇ ਵਸਦੇ ਰਿਹਾ ਕਰੋ, ਖੁਸ਼ੀਆਂ ਮਾਣਦੇ ਰਿਹਾ ਕਰੋ। ਤੇ ਅੱਜ ਆਪਾਂ ਵੀਡੀਓ ਦਾ ਆਗਾਜ਼ ਕਰਨ ਲੱਗੇ ਹਾਂ। ਭਾਈ ਸਾਹਿਬ Bhai Ranjit Singh dhadrianwale, ਜਿਹੜੇ ਆਪਣੀ ਵੀਡੀਓ ਦੇ ਵਿੱਚ ਕਿਸੇ ਜੋੜੇ ਦੀ ਦਰਦ ਭਰੀ ਕਹਾਣੀ ਦੱਸ ਰਹੇ ਨੇ, ਤੇ ਕਹਾਣੀ ਦਾ ਆਪਾਂ ਨੂੰ ਵੀ ਨਹੀਂ ਪਤਾ ਵੀ ਕੀ ਦੱਸ ਰਹੇ ਨੇ। ਆਜੋ ਸੁਣਦੇ ਹਾਂ ਆਪਾਂ ਵੀ ਕੀ ਕਹਾਣੀ ਦੱਸ ਰਹੇ ਨੇ, ਆਓ ਸੁਣੀਏ ਪਹਿਲਾਂ।
ਵਿਦੇਸ਼ਾਂ 'ਚ ਵੀ ਜਾਣਾ ਬੰਦਿਆਂ ਨੇ। ਹੁਣ ਕੈਨੇਡਾ ਜਾਣ ਦੀ ਇੱਛਾ ਬਹੁਤ ਲੋਕਾਂ ਦੀ ਹੁੰਦੀ, ਅਮਰੀਕਾ ਜਾਣ ਦੀ ਇੱਛਾ ਹੁੰਦੀ, ਆਸਟ੍ਰੇਲੀਆ ਜਾਣ ਦੀ ਇੱਛਾ ਹੁੰਦੀ, ਇੰਗਲੈਂਡ ਜਾਣ ਦੀ ਇੱਛਾ ਹੁੰਦੀ। ਅੱਜ ਕੱਲ੍ਹ ਦੇ ਬੱਚਿਆਂ ਦੇ ਅੰਦਰ ਬਹੁਤ ਇੱਛਾ ਹੈ, ਸਾਰੇ ਜਾ ਰਹੇ ਵੀ ਜਾਈਏ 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 ਜਾਈਏ, ਬਹੁਤ ਇੱਛਾ। ਪਰ ਜੇ ਨਾ ਇੱਕ ਗੱਲ ਸਮਝਣੀ ਪੈਣੀ ਹੈ ਵੀ ਜੇ ਗਿਆਨਵਾਨ ਨਾ ਬਣੇ, ਸਮਝਦਾਰ ਨਾ ਬਣੇ, ਅਸੀਂ ਇੱਥੇ ਵੀ ਲੁੱਟੇ ਜਾ ਸਕਦੇ ਹਾਂ ਤੇ ਅੱਗੇ ਜਾ ਕੇ ਵੀ ਲੁੱਟੇ ਜਾ ਸਕਦੇ। ਜੇ ਪਲੈਨਿੰਗ ਨਾ ਕਰ ਸਕੇ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਮੈਂ ਕੱਲ੍ਹ ਹੀ ਇੱਕ ਗੱਲ ਪੜ੍ਹੀ, ਮੇਰੇ ਮਨ ਨੂੰ ਬੜਾ ਇੱਕ ਜਿਵੇਂ ਨਾ ਪੜ੍ਹ ਕੇ ਬੜਾ ਹੈਰਾਨ ਹੋਇਆ। ਕਿਸੇ ਪਿੰਡ ਦੇ ਵਿੱਚ ਅਮੀਰ ਘਰ ਦੀ, ਚੰਗੇ ਘਰ ਦੀ ਲੜਕੀ ਦਾ ਕਿਸੇ ਗਰੀਬ ਘਰ ਦੇ ਲੜਕੇ ਨਾਲ ਪਿਆਰ, ਮਾੜੀ ਮੋਟੀ ਗੱਲਬਾਤ ਕਰਦੇ ਹੋਣਗੇ। ਗੱਲਬਾਤ ਤੋਂ ਹੌਲੀ ਹੌਲੀ ਵੀ ਅਸੀਂ ਵਿਆਹ ਕਰਾਈਏ ਜਾਂ ਕੋਈ ਆਪਣਾ ਅੱਗੇ ਤੁਰੀਏ। ਪਤਾ ਲੱਗ ਗਿਆ ਮੁੰਡੇ ਦੇ ਘਰ ਵਾਲਿਆਂ ਨੂੰ ਤੇ ਕੁੜੀ ਦੇ ਘਰ ਵਾਲਿਆਂ ਨੂੰ। ਮੁੰਡੇ ਵਾਲਿਆਂ ਨੇ ਮੁੰਡੇ ਨੂੰ ਕੁੱਟਿਆ, ਕੁੜੀ ਵਾਲਿਆਂ ਨੇ ਕੁੜੀ ਨੂੰ ਕੁੱਟਿਆ। ਤੇ ਕੁੜੀ ਵਾਲਿਆਂ ਨੇ ਕਿਹਾ ਵੀ ਅਸੀਂ ਮੁੰਡੇ ਨੂੰ ਜਿਉਂਦਾ ਨਹੀਂ ਛੱਡਣਾ, ਖਤਮ ਕਰ ਦੇਣਾ, ਮਾਰ ਦੇਣਾ। ਇਹ ਮੁੰਡਾ ਜਿਹੜਾ ਹੈ ਇਹਨੇ ਸਾਡੀ ਕੁੜੀ ਵੱਲ ਵੇਖਿਆ ਪਿਆ। ਉਹਨਾਂ ਨੇ ਕੀ ਕੀਤਾ, ਕੁੜੀ ਨੂੰ ਹੌਲੀ ਸਮਝਾ ਸਮਝੂ ਕੇ ਰੱਖਿਆ ਘਰ। ਹੁਣ ਮੁੰਡੇ ਨੂੰ ਖਤਰਾ ਵੀ ਕੁੜੀ ਵਾਲੇ ਮਾਰ ਨਾ ਦੇਣ। ਕਿਸੇ ਨੇ ਸਲਾਹ ਦਿੱਤੀ, ਕਹਿੰਦੇ ਮੁੰਡੇ ਨੂੰ ਬਾਹਰ ਕੱਢ ਦਿਓ, ਨਾਲੇ ਤੇ ਬਚ ਜਾਏਗਾ, ਚਲੋ ਨਿਕਲ ਜਾਏਗਾ।
ਮੁੰਡੇ ਦਾ ਆਸਟਰੀਆ ਦਾ ਯੂਰਪ ਦਾ ਵੀਜ਼ਾ ਲਵਾਤਾ, ਯੂਰਪ ਦਾ ਮੁੰਡੇ ਦਾ ਵੀਜ਼ਾ ਲਵਾਤਾ। ਉਹ ਚਲਿਆ ਗਿਆ ਬਾਹਰ, ਉੱਥੇ ਕੰਮ ਲੱਗ ਗਿਆ ਕਰਨ, ਸੈਟਲ ਹੋ ਗਿਆ, ਪੈਸੇ ਲੱਗ ਗਿਆ ਕਮਾਉਣ। ਕੁੜੀ ਨੂੰ ਫੋਨ ਫੇਰ ਲੱਗ ਗਿਆ ਕਰਨ ਉੱਥੇ ਜਾ ਕੇ, ਆਸਟਰੀਆ ਜਾ ਕੇ ਫੇਰ ਪਿਆਰ ਜਾਗ ਗਿਆ, ਉਹ ਫੋਨ ਕਰਿਆ ਕਰੇ ਦੁਬਾਰਾ। ਇੱਥੇ ਜਦੋਂ ਲੜਕੀ ਨੂੰ ਫੋਨ ਦੁਬਾਰਾ ਆਉਣ ਲੱਗ ਪਿਆ, ਹੁਣ ਕੁੜੀ ਦੇ ਅੰਦਰ ਫਿਰ ਆਸ ਜਾਗ ਪਈ ਵੀ ਮੈਂ ਤੇ ਉੱਥੇ ਹੀ ਵਿਆਹ ਕਰਾਂ। ਉਹਨੇ ਫਿਰ ਰੌਲਾ ਪਾਤਾ, ਘਰ 'ਚ ਗੱਲ ਚੱਲ ਪਈ। ਘਰ ਵਾਲੇ ਕਹਿਣ ਪਹਿਲਾਂ ਨਾਲੋਂ ਢੈਲੇ ਪੈ ਗਏ। ਢੈਲੇ ਕਿਉਂ ਪੈ ਗਏ? ਵੀ ਹੁਣ ਇਹ ਬਾਹਰ ਚੱਲਿਆ ਗਿਆ। ਅੱਜ ਕੱਲ ਤੇ ਬਾਹਰ ਦੇ ਨਾਂ ਤੇ ਲੋਕ ਜਾਤਾਂ ਵੀ ਨਹੀਂ ਵੇਖਦੇ, ਬਾਹਰ ਦੇ ਨਾਂ ਦੇ ਉੱਤੇ ਕੁਝ ਨਹੀਂ ਵੇਖਦੇ, ਵਿਆਹੇ ਵੀ ਨਹੀਂ ਵੇਖਦੇ ਵੀ ਮੁੰਡਾ ਵਿਆਹਿਆ। ਮੁੰਡੇ ਪੈਂਤੀ ਸਾਲ ਦੇ ਨੇ, ਅਮਰੀਕਾ ਤੋਂ ਆ ਕੇ ਵਿਆਹ ਕਰਾ ਲਿਆ, ਇੱਥੇ ਪੱਚੀ ਸਾਲ ਦੀ ਕੁੜੀ ਨਾਲ, ਵੀਹ ਸਾਲ ਦੀ ਕੁੜੀ ਨਾਲ, ਪੰਦਰਾਂ ਪੰਦਰਾਂ ਸਾਲ ਦਾ ਫਰਕ ਹੈ, ਦਸ ਦਸ ਸਾਲ ਦਾ ਫਰਕ ਹੈ। ਲੋਕ ਕਹਿੰਦੇ ਨੇ ਅਮਰੀਕਾ ਜਾਵਾਂਗੇ ਅਸੀਂ ਕੀ ਲੈਣਾ, ਕੈਨੇਡਾ ਜਾਵਾਂਗੇ, ਇਹ ਸੋਚਦੇ ਨੇ। ਹੁਣ ਕੁੜੀ ਵਾਲੇ ਕਹਿੰਦੇ ਵੀ ਚੱਲ ਹੁਣ ਸੈਟਲ ਹੈ, ਲੋਕਾਂ ਨੇ ਵੀ ਸਮਝਾਇਆ ਵੀ ਮੁੰਡਾ ਆਸਟਰੀਆ ਚਲਿਆ ਗਿਆ, ਉੱਥੇ ਹੀ ਉਹਨੇ ਸਾਰੀ ਜ਼ਿੰਦਗੀ ਰਹਿਣਾ ਹੈ, ਤੇ ਕਰ ਦਿਓ ਰਿਸ਼ਤਾ, ਨਾਲੇ ਕੁੜੀ ਖੁਸ਼ ਨਾਲੇ ਮੁੰਡਾ ਖੁਸ਼, ਨਾਲੇ ਕੁੜੀ ਦੀ ਜ਼ਿੰਦਗੀ ਬਣ ਗਈ, ਆਸਟਰੀਆ ਜਾਊ। ਮੁੰਡਾ ਕਹਿੰਦੇ ਕਦੋਂ ਆਊ? ਕਹਿੰਦੇ ਅਜੇ ਕੱਚਾ ਹੈ, ਅਜੇ ਉਹਨੇ ਆਉਣਾ ਨਹੀਂ। ਪਰ ਮੁੰਡਾ ਕਹਿੰਦਾ ਵੀ ਮੈਂ ਕੰਮ ਚੰਗਾ ਕਰਦਾ, ਪੈਸਾ ਮੈਂ ਬਹੁਤ ਕਮਾਉਂਦਾ, ਦੋ ਦੋ ਜੋਬਾਂ ਕਰਦਾ, ਦਿਨੇ ਮੈਂ ਰੈਸਟੋਰੈਂਟ ਤੇ ਕਰਦਾ, ਸਵੇਰੇ ਅਖਬਾਰਾਂ ਵਗੈਰਾ ਸਿੱਟਦਾ ਸੀ ਉੱਥੇ, ਕੰਮ ਬਹੁਤ ਕਰਦਾ। ਕਹਿੰਦਾ ਏਜੰਟ ਨਾਲ ਗੱਲ ਕਰੋ ਤੇ ਕੁੜੀ ਮੇਰੇ ਕੋਲ ਭੇਜ ਦਿਓ, ਵਿਆਹ ਅਸੀਂ ਇੱਥੇ ਕਰਾ ਲਾਂਗੇ, ਤੇ ਚਲੋ ਮੈਂ ਹਜੇ ਚਾਰ ਪੰਜ ਸਾਲ ਆ ਨਹੀਂ ਸਕਦਾ, ਕੁੜੀ ਵੀ ਇੱਥੇ ਆ ਜਾਏ। ਗੱਲ ਏਜੰਟ ਲੱਭਿਆ ਲੁਧਿਆਣੇ, ਉਹਨੇ ਗੱਲਬਾਤ ਕਰਾਤੀ, ਅੱਗੇ ਗੱਲਬਾਤ ਚੱਲੀ ਤੇ ਟੋਟਲ ਰੁਪਈਆ ਲੱਗਾ ਛੇ ਲੱਖ। ਕਹਿੰਦੇ ਛੇ ਲੱਖ ਦੇ ਵਿੱਚ ਯੂਰਪ ਵਿੱਚ ਕੁੜੀ ਪਹੁੰਚ ਜਾਏਗੀ। ਅੱਜ ਕੱਲ ਵੀ ਅੱਠ ਲੱਖ ਰੁਪਈਆ ਏਜੰਟ ਮੰਗਦੇ ਨੇ ਯੂਰਪ ਦੇ ਵੀਜ਼ੇ ਦਾ, ਇਟਲੀ ਦਾ, ਜਰਮਨ ਦਾ, ਆਸਟਰੀਆ ਦਾ ਅੱਠ ਲੱਖ, ਨੌ ਲੱਖ, ਦਸ ਲੱਖ, ਛੇ ਲੱਖ ਇਦਾਂ ਲੱਖ ਮੰਗਦੇ ਨੇ। ਉਹਨਾਂ ਨੇ ਕਿਹਾ ਵੀ ਕੁੜੀ ਜਾਊ ਦੋ ਨੰਬਰ 'ਚ, ਇੱਕ ਨੰਬਰ 'ਚ ਤੇ ਜਾ ਨਹੀਂ ਸਕਦੀ, ਉੱਥੇ ਜਾ ਕੇ ਕਹਿੰਦੇ ਵਿਆਹ ਕਰਾ ਲੈਣਗੇ, ਚੱਲ ਪੱਕੇ ਪੁੱਕੇ ਹੋ ਜਾਣਗੇ। ਹੁਣ ਕਹਿੰਦੇ ਨੇ ਕੁੜੀ ਰੱਜ ਕੇ ਸੁਨੱਖੀ ਸੀ ਤੇ ਭੇਜਤੀ। ਏਜੰਟ ਲੱਭੇ ਲੁਧਿਆਣੇ, ਲੁਧਿਆਣੇ ਵਾਲਿਆਂ ਨੇ ਦਿੱਲੀ ਵਾਲਿਆਂ ਨਾਲ ਗੱਲ ਕਰਾਈ, ਦਿੱਲੀ ਵਾਲਿਆਂ ਨੇ ਅੱਗੇ ਏਜੰਟਾਂ ਨਾਲ ਗੱਲ ਕੀਤੀ। ਕਿਹੜੇ ਕਿਹੜੇ ਦੇਸ਼ ਵਿੱਚ ਮੈਂ ਲਿਖ ਲਿਆ ਸੀ, ਮਾਸਕੋ ਵਿੱਚ, ਫਿਰ ਜਾਣਾ ਸੀ ਹੰਗਰੀ ਇੱਕ ਹੈਗਾ, ਫਿਰ ਸਲਵਾਕ, ਫਿਰ ਆਸਟਰੀਆ, ਤਿੰਨ ਕੰਟਰੀਆਂ 'ਚ ਹੋ ਕੇ ਫਿਰ ਆਸਟਰੀਆ ਜਾਣਾ ਸੀ।
ਉਹ ਜਦੋਂ ਕੁੜੀ ਨੂੰ ਚੜਾਇਆ ਤੇ ਅੱਗੇ ਗੱਲਬਾਤ ਕੀਤੀ ਹੋਈ ਸੀ, ਕੁੜੀ ਇੱਥੋਂ ਚੜ੍ਹ ਗਈ ਮਾਸਕੋ। ਜਦੋਂ ਮਾਸਕੋ ਪਹੁੰਚੀ ਤੇ ਏਜੰਟ ਜਿਹੜੇ ਸੀ ਚਾਰ ਸੀ ਉੱਥੇ, ਉਹਨਾਂ ਨੇ ਵੇਖਿਆ ਵੀ ਕੁੜੀ ਕੱਲੀ ਤੇ ਰੱਜ ਕੇ ਸੋਹਣੀ, ਮਨ ਉਹਨਾਂ ਦਾ ਬੇਈਮਾਨ ਹੋ ਗਿਆ। ਹੁਣ ਉਹ ਕੁੜੀ ਜਦੋਂ ਏਅਰਪੋਰਟ ਤੋਂ ਉਤਰੀ, ਹੋਟਲ ਚ ਲੈ ਗਏ, ਉਹ ਆਰਾਮ ਨਾਲ ਉਹਨੂੰ ਰੱਖਿਆ। ਰਾਤ ਦੇ ਜਦੋਂ ਗਿਆਰਾਂ ਬਾਰਾਂ ਵਜੇ ਦਰਵਾਜ਼ਾ ਖੜਕਾਇਆ, ਲੜਕੀ ਨੇ ਨਾਰਮਲ ਦਰਵਾਜ਼ਾ ਖੋਲਤਾ, ਇੱਕ ਬੰਦਾ ਆ ਗਿਆ ਰੱਜ ਕੇ ਸ਼ਰਾਬ ਪੀ ਕੇ। ਉਹਨੇ ਲੜਕੀ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ, ਬੜਾ ਛੁਡਾਇਆ ਉਹਨੇ, ਕੱਲੀ ਕੁੜੀ ਸੀ, ਉਹ ਕਿੱਥੇ ਹਟਣ ਵਾਲਾ ਸੀ। ਉਹਨੇ ਨੂੰ ਜਿਹੜੇ ਦੂਜੇ ਤਿੰਨ ਏਜੰਟ ਸੀ ਉਹ ਵੀ ਆ ਗਏ, ਜਿਹੜੇ ਬੰਦੇ ਅੱਗੇ ਸੀ ਤਿੰਨ ਤਿੰਨ ਹੋਰ ਆਏ, ਚਾਰ ਜਣਿਆਂ ਨੇ ਕੁੜੀ ਨੂੰ ਫੜਿਆ, ਉਹਦੇ ਨਾਲ ਰੇਪ ਹੋਇਆ। ਚਾਰਾਂ ਨੇ ਰੇਪ ਕੀਤਾ ਉਹਦੇ ਨਾਲ, ਬੱਚੀ ਨਾਲ। ਹੁਣ ਇੱਥੇ ਬਸ ਨਹੀਂ ਉਹਨਾਂ ਨੇ ਕੀਤੀ, ਉਹਨੂੰ ਕਹਿੰਦੇ ਜੇ ਬੋਲੇਗੀ ਤੈਨੂੰ ਖਤਮ ਕਰ ਦਿਆਂਗੇ, ਤੈਨੂੰ ਮਾਰ ਦਿਆਂਗੇ। ਹੁਣ ਕੁੱਟਿਆ ਵੀ, ਬਲਾਤਕਾਰ ਹੋਇਆ ਤੇ ਨਾਲੇ ਉਹਨੂੰ ਡਰਾਤਾ ਵੀ ਤੈਨੂੰ ਖਤਮ ਕਰ ਦਿਆਂਗੇ। ਹੁਣ ਬਗਾਨੇ ਦੇਸ਼ ਵਿੱਚ ਸੀ, ਫੋਨ ਫਾਨ ਖੋਹ ਲਿਆ। ਉਸ ਤੋਂ ਬਾਅਦ ਉਸ ਲੜਕੀ ਨੂੰ ਹੋਰ ਦੋਸਤ ਬੰਦੇ ਲਿਆਂਦੇ, ਉਹਨਾਂ ਤੋਂ ਪੈਸੇ ਲੈਣੇ ਤੇ ਲੜਕੀ ਨੂੰ ਉਹਨਾਂ ਸਾਹਮਣੇ ਪਰੋਸਣ ਲੱਗ ਗਏ। ਅੱਜ ਰਾਤ ਹੋਰ, ਕੱਲ ਹੋਰ, ਪਰਸੋਂ ਹੋਰ, ਚੌਥੇ ਹੋਰ। ਦੋ ਮਹੀਨੇ ਕਹਿੰਦੇ ਮਾਸਕੋ ਦੇ ਵਿੱਚ ਉਸੇ ਹੋਟਲ 'ਚ ਬੁੱਕ ਕਰ ਲਿਆ ਤੇ ਰੋਜ਼ ਨਵੇਂ ਤੋਂ ਨਵਾਂ ਬੰਦਾ ਆਉਂਦਾ ਰਿਹਾ, ਉਹ ਲੜਕੀ ਕੱਲੀ, ਰੋਜ਼ ਰੇਪ ਹੁੰਦਾ, ਰੋਜ਼। ਦੋ ਮਹੀਨਿਆਂ ਬਾਅਦ ਅੱਛਾ ਗੱਲ ਕਰਾਇਆ ਕਰਨ ਉਹਦੇ ਨਾਲ, ਮੁੰਡੇ ਨਾਲ। ਪਹਿਲਾਂ ਕੁੱਟਿਆ ਕਰਨ, ਫੇਰ ਕਹਿਣ ਵੀ ਇਹ ਕਹਿ ਮੈਂ ਠੀਕ ਹਾਂ, ਇਹ ਕਹਿ ਦੇ ਮੈਂ ਠੀਕ ਹਾਂ। ਲੜਕੀ ਕਹਿ ਦਿਆ ਕਰੇ ਮੈਂ ਠੀਕ ਹਾਂ, ਮੈਂ ਕੋਈ ਨਹੀਂ, ਮੈਂ ਇੱਥੇ ਠੀਕ ਹਾਂ, ਮੈਂ ਆ ਜਾਣਾ। ਡਰਾਇਆ ਬਹੁਤ ਕਰਨ, ਡਰਦੀ ਕਹਿ ਦਿਆ ਕਰੇ ਵਿਚਾਰੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਉੱਥੋਂ ਉਹਨੂੰ ਆਪਣੇ ਦੇਸ਼ ਚੋਂ ਦੋ ਮਹੀਨੇ ਰੱਖ ਕੇ ਅਗਲੇ ਦੇਸ਼ ਵਿੱਚ ਬਾਰਡਰ ਟਪਾ ਦਿੱਤਾ। ਉਹ ਕਿਹੜਾ ਦੇਸ਼ ਸੀ? ਹੰਗਰੀ। ਉੱਥੇ ਭੇਜਿਆ ਤੇ ਨਾਲ ਪਤਾ ਕੀ ਕਹਿਤਾ ਏਜੰਟਾਂ ਨੂੰ? ਕਹਿੰਦੇ ਲੜਕੀ ਭੇਜਣ ਲੱਗੇ ਆ, ਸਭ ਕੁਝ ਚੱਲਦਾ, ਕਹਿੰਦੇ ਇਹ ਕਹਿਤਾ ਸਭ ਕੁਝ ਚੱਲਦਾ। ਹੁਣ ਸੋਹਣੀ ਸੁਨੱਖੀ ਕੁੜੀ ਉਹ ਜਦੋਂ ਦੂਜੇ ਦੇਸ਼ ਵਿੱਚ ਗਈ, ਉੱਥੇ ਕਹਿੰਦੇ ਉਹਨੂੰ ਏਜੰਟਾਂ ਨੇ ਸ਼ਰਾਬ ਪਿਆਈ ਤੇ ਉਹਦੇ ਨਾਲ ਇਹ ਵੀ ਉਹਨੂੰ ਭੁੱਲ ਗਿਆ ਸੀ ਵੀ ਕਿੰਨੇ ਬੰਦਿਆਂ ਨੇ ਅਗਲੀ ਕੰਟਰੀ 'ਚ ਰੇਪ ਕੀਤਾ।
ਉੱਥੇ ਕਾਲੇ ਕਿਸ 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 ਤਰ੍ਹਾਂ ਦੇ ਬੰਦੇ ਆਏ, ਉਹਦੇ ਨਾਲ ਇੰਨਾ ਧੱਕਾ ਹੋਇਆ ਉਸ ਲੜਕੀ ਦਾ, ਤੇ ਕੁੱਟਣਾ ਤੇ ਫੋਨ ਕਰਕੇ ਕਹਿਣਾ ਮੈਂ ਠੀਕ ਹਾਂ। ਉਸ ਤੋਂ ਬਾਅਦ ਉਹਨੂੰ ਉਸ ਤੋਂ ਉਹਨੇ ਇੱਕ ਦਿਨ ਕੀ ਹੋਇਆ, ਉਹ ਇੱਕ ਬੰਦਾ ਆਇਆ, ਉਹਨੇ ਇੰਨੀਆਂ ਇੰਨੇ ਦੰਦ ਮਾਰੇ ਉਸ ਬੰਦੇ ਦੇ, ਲੜਕੀ ਨੇ ਪਾਗਲ ਹੋ ਗਈ, ਕਹਿੰਦੀ ਹੁਣ ਮੈਂ ਮਰਨਾ, ਨਾਲੇ ਮੈਂ ਮਰ ਜਾਣਾ, ਨਾਲੇ ਮੈਂ ਤੁਹਾਨੂੰ ਮਾਰ ਦੇਣਾ। ਜਦੋਂ ਮਰਨ ਲੱਗੀ, ਉਹਨਾਂ ਨੇ ਕਿਹਾ ਸਾਡੇ ਗਲ ਪੈ ਜੂ। ਉਹਨਾਂ ਨੇ ਬਾਰਡਰ ਅਗਲਾ ਟਪਾਈ, ਉਹ ਕਿੱਥੇ ਪਹੁੰਚੀ? ਸਲਵਾਕ ਵਿੱਚ। ਜਦੋਂ ਸਲਵਾਕ ਪਹੁੰਚੀ, ਉੱਥੇ ਉਹਨੂੰ ਇੱਕ ਬੰਦਾ ਮਿਲਿਆ, ਏਜੰਟ, ਬਜ਼ੁਰਗ ਸੀ, ਉਹ ਉਹਦਾ ਹਾਲ ਵੇਖ ਕੇ ਘਰ ਲੈ ਗਿਆ। ਉਹਨੇ ਆਪਣੀ ਧੀਆਂ ਵਾਂਗੂ ਉਸ ਲੜਕੀ ਨੂੰ ਦੋ ਮਹੀਨੇ ਆਪਣੇ ਘਰੇ ਰੱਖਿਆ, ਦੋ ਮਹੀਨੇ ਰੱਖਿਆ। ਫਿਰ ਉਹਨੇ ਆਸਟਰੀਆ ਦਾ ਬਾਰਡਰ ਜਦੋਂ ਟਪਾਉਣ ਲੱਗੇ, ਕੰਧ ਜਦੋਂ ਬਾਰਡਰ ਟੱਪਣ ਲੱਗੀ, ਆਸਟਰੀਆ ਵੜਨਾ ਸੀ ਉਹਨੇ, ਉਦੋਂ ਪੁਲਿਸ ਦੇ ਧੱਕੇ ਚੜ ਗਈ, ਪੁਲਿਸ ਨੇ ਫੜ ਲਈ। ਪੁਲਿਸ ਕੋਲ ਜਦੋਂ ਫੜੀ ਗਈ, ਜੱਜ ਸਾਹਮਣੇ ਪੇਸ਼ ਹੋ ਗਈ। ਜਦੋਂ ਜੱਜ ਸਾਹਮਣੇ ਲੜਕੀ ਨੂੰ ਪੇਸ਼ ਕੀਤਾ, ਭੁੱਬਾਂ ਮਾਰ ਕੇ ਰੋਈ ਤੇ ਆਪਣੇ ਬਲਾਤਕਾਰਾਂ ਬਾਰੇ ਦੱਸਦਾ। ਤੇ ਕਮਾਲ ਦੀ ਗੱਲ ਸੀ, ਪੰਜ ਮਹੀਨੇ ਦੀ ਪ੍ਰੈਗਨੈਂਟ ਸੀ, ਗਰਭਵਤੀ ਸੀ, ਪੰਜ ਮਹੀਨੇ ਦਾ ਬੱਚਾ ਸੀ ਉਹਦੇ ਢਿੱਡ 'ਚ। ਇਹ ਨਹੀਂ ਪਤਾ ਵੀ ਬੱਚਾ ਕਿਹਦਾ, ਇੰਨੇ ਬੰਦਿਆਂ ਨੇ ਉਹਦਾ ਰੇਪ ਕੀਤਾ ਸੀ, ਪਤਾ ਨਹੀਂ ਬੱਚਾ ਕਿਸ ਦਾ। ਹੁਣ ਜਿਹੜੇ ਪੰਜਾਬੀ 'ਚ ਦੱਸਦੇ ਸੀ, ਉਹ ਤਾਂ ਪੰਜਾਬੀ ਬੋਲਦੀ ਸੀ, ਆਸਟਰੀਆ ਜਿਹੜੇ ਸਮਝ ਨਹੀਂ ਸਕਦੇ ਭਾਸ਼ਾ, ਪੰਜਾਬੀ ਸੱਦੇ ਵੀ ਕੀ ਦੱਸਦੀ, ਜੱਜਾਂ ਨੇ ਬੁਲਾ ਲਿਆ। ਜਦੋਂ ਬੁਲਾਇਆ ਗਿਆ ਤੇ ਲੜਕੀ ਨੇ ਰੋ ਰੋ ਕੇ ਕਹਿੰਦੇ ਆਪਣਾ ਹਾਲ ਸੁਣਾਇਆ, ਤੇ ਜਿਹੜੇ ਉਸ ਵੇਲੇ ਉਹਦੀ ਪੰਜਾਬੀ ਸਮਝ ਕੇ ਉਹਨਾਂ ਦੀ ਭਾਸ਼ਾ 'ਚ ਦੱਸਦੇ ਸੀ, ਕਹਿੰਦੇ ਉਹਨਾਂ ਨੇ ਵੀ ਪੂਰੀ story ਉਵੇਂ ਹੀ ਦੱਸੀ। ਸਾਰੀ ਕਚਹਿਰੀ ਰੋਣ ਲੱਗ ਗਈ ਵੀ ਇਹਦੇ ਨਾਲ ਇੰਨਾ ਕੁਝ ਹੋਇਆ। ਫੇਰ ਕਹਿੰਦੇ ਵੀ ਉਹਨੂੰ ਮੁੰਡੇ ਨੂੰ ਬੁਲਾਈਏ, ਉਹਦਾ ਨਾਂ ਲੈ ਜਿਹੜਾ ਮੁੰਡਾ ਜਿਹਦੇ ਕਰਕੇ ਆਈ ਹੈ। ਮੁੰਡਾ ਬੁਲਾ ਲਿਆ, ਕੱਚਾ ਸੀ ਉਹ। ਜਦੋਂ ਕਚਹਿਰੀ 'ਚ ਆਇਆ, ਮੁੰਡਾ ਵੜਿਆ ਕਚਹਿਰੀ 'ਚ, ਜਦੋਂ ਇਹਨੇ ਵੇਖਿਆ ਹੁਣ ਉਹਦਾ ਪੇਟ ਬਾਹਰ ਨਿਕਲਿਆ ਹੋਇਆ, ਬੱਚਾ ਹੋਣ ਵਾਲਾ, ਤੇ ਉਹਦੇ ਗਲ ਲੱਗ ਕੇ ਉੱਚੀ ਉੱਚੀ ਰੋਈ ਤੇ ਕਹਿੰਦੀ ਮੈਂ ਹੁਣ ਤੇਰੇ ਕਾਬਲ ਨਹੀਂ, ਮੈਨੂੰ ਮਾਰ ਦਿਓ, ਮੈਨੂੰ ਗੋਲੀ ਮਾਰ ਦਿਓ, ਇੱਥੇ ਹੀ ਖਤਮ ਕਰ ਦਿਓ ਮੈਨੂੰ, ਮੈਂ ਤੇਰੇ ਕਾਬਲ ਨਹੀਂ ਰਹੀ ਹੁਣ, ਮੈਂ ਨਹੀਂ ਜਾਣਾ, ਮੈਂ ਤੇਰੇ ਨਾਲ ਨਹੀਂ ਜਾਣਾ। ਕਹਿੰਦੇ ਭਰੀ ਕਚਹਿਰੀ ਵੇਖ ਰਹੀ ਸੀ ਵੀ ਹੁਣ ਮੁੰਡੇ ਨੇ ਨਾ ਉਹਨੂੰ ਇਦਾਂ ਗਲਵੱਕੜੀ ਪਾ ਕੇ ਇਹ ਕਿਹਾ, ਕਹਿੰਦਾ ਮੈਨੂੰ ਤੂੰ ਜਿਵੇਂ ਦੀ ਵੀ ਹੈਗੀ ਐ ਕਬੂਲ ਹੈ।
ਮੈਂ ਤੈਨੂੰ ਕਬੂਲ ਕਰਾਂਗਾ। ਉਸ ਮੁੰਡੇ ਨੇ ਇਹ ਗੱਲ ਜਦੋਂ ਕਹੀ ਵੀ ਮੈਨੂੰ ਤੂੰ ਕਬੂਲ ਹੈ, ਤੇ ਜੱਜ ਨੇ ਰਹਿਮ ਕਰਕੇ ਮੁੰਡਾ ਪੱਕਾ ਕਰਤਾ, ਕਹਿੰਦੇ ਇਹਨੂੰ ਪੇਪਰ ਦੇ ਦੇ ਵੀ ਇਹਨੇ ਲੜਕੀ ਨੂੰ ਪ੍ਰਵਾਨ ਕਰ ਲਿਆ, ਇਹਨੂੰ ਪੇਪਰ ਦੇ ਦੇ। ਮੁੰਡਾ ਪੱਕਾ ਹੋ ਗਿਆ। ਦੋਵੇਂ ਜਣੇ ਟੈਕਸੀ 'ਚ ਬਹਿ ਕੇ ਵੇਖੋ ਜਾ ਰਹੇ ਹੋਣਗੇ ਘਰ ਨੂੰ, ਤੇ ਹਾਲ ਕੀ ਹੋਣਾ। ਤੇ ਉਸ ਔਰਤ ਲੜਕੀ ਨੇ ਨੌ ਮਹੀਨੇ ਪੂਰੇ ਹੋ ਗਏ, ਬੱਚੇ ਨੂੰ ਜਨਮ ਦਿੱਤਾ, ਘੁੰਗਰਾਣ ਘੁੰਗਰਾਲੇ ਵਾਲ ਤੇ ਕਾਲਾ ਰੰਗ ਬੱਚੇ, ਦੋਨੇ ਪੰਜਾਬ ਦੇ, ਤੇ ਬੱਚਾ ਕਾਲਿਆਂ ਦਾ, ਘੁੰਗਰਾਲੇ ਵਾਲ। ਉਸ ਬੱਚੇ ਨੂੰ ਜਨਮ ਦਿੱਤਾ ਉਸ ਔਰਤ ਨੇ। ਪਰ ਪਤਾ ਇੱਕ ਗੱਲ ਸਾਨੂੰ ਸਮਝਣੀ ਚਾਹੀਦੀ, ਜਦੋਂ ਅਸੀਂ ਮਜਬੂਰ ਹੋ ਜਾਂਦੇ ਹਾਂ ਤੇ ਸਾਡੀ ਮਜਬੂਰੀ ਦਾ ਫਾਇਦਾ ਲੋਕ ਚੱਕਦੇ ਨੇ। ਜਦੋਂ ਇਹੋ ਜਿਹੇ ਹਾਲਾਤਾਂ 'ਚ, ਪਰ ਅੱਜ ਇੱਕ ਗੱਲ ਹੋਈ ਪਈ ਹੈ, ਲੋਭੀ ਜੰਤ ਨਾ ਜਾਣਈ ਭੱਖ ਅਭੱਖ ਸਭ ਖਾਏ। ਜਿਹੜੇ ਬੰਦੇ ਲੋਭ 'ਚ ਨੇ, ਕਾਮ ਦੇ ਲੋਭੀ ਵੀ ਭੱਖ ਅਭੱਖ ਖਾਂਦੇ ਨੇ। ਇੱਕ ਉਹਨਾਂ ਦਾ ਹੱਕ ਹੈ, ਇੱਕ ਹੱਕ ਨਹੀਂ। ਪੈਸਾ ਹੀ ਭੱਖ ਅਭੱਖ ਨਹੀਂ ਹੁੰਦਾ, ਸਰੀਰ ਵੀ ਭੱਖ ਅਭੱਖ ਹੁੰਦਾ। ਇੱਕ ਤੇ ਮੇਰਾ ਹੱਕ ਹੈ, ਇੱਕ ਤੇ ਕੋਈ ਹੱਕ ਨਹੀਂ। ਇੱਕ ਨਾਲ ਵਿਆਹ ਹੋਇਆ, ਦੂਜਿਆਂ ਦੂਜਿਆਂ ਸਰੀਰਾਂ ਤੇ ਥੋੜਾ ਹੱਕ ਹੁੰਦਾ, ਕਿਸੇ ਤੇ ਥੋੜਾ ਹੱਕ ਹੋ ਸਕਦਾ। ਹੁਣ ਅਕਲ ਦੇ ਅੰਨੇ, ਕਾਮ ਦੇ ਵਿੱਚ ਅੰਨੇ ਹੋਏ ਬੰਦੇ ਭੱਖ ਅਭੱਖ ਸਭ ਖਾਏ। ਉਹ ਨਹੀਂ ਫਿਰ ਸੋਚਦੇ ਵੀ ਗਲਤ ਕੀ ਹੈ ਤੇ ਠੀਕ ਕੀ ਹੈ। ਇੱਕ ਤੇ ਮਜਬੂਰ ਬੰਦਿਆਂ ਦਾ ਫਾਇਦਾ ਲੋਕ ਲੈਂਦੇ ਨੇ, ਤੇ ਦੂਜੇ ਨੰਬਰ ਤੇ ਜਦੋਂ ਅਸੀਂ ਕਹਿੰਦੇ ਆ ਕਿ ਮੈਂ ਮਰ ਜਾਣਾ ਜੇ ਮੈਂ ਬਾਹਰ ਨਾ ਗਿਆ, ਮੈਂ ਖਤਮ ਆ ਜੇ ਮੈਂ ਨਾ ਗਿਆ। ਆਪਾਂ ਇੱਥੇ ਦੀ ਗੱਲ ਨਾ ਕਰੀਏ, ਬਹੁਤ ਸਾਰੇ ਲੋਕ ਪਿੰਡਾਂ ਵਿੱਚ ਬੈਠੇ ਨੇ ਜਿਹੜੇ ਹਾਏ ਮਰ ਗਏ, ਹਾਏ ਬਾਹਰ, ਹਾਏ ਬਾਹਰ, ਹਾਏ ਬਾਹਰ, ਸਾਨੂੰ ਜਿੱਧਰ ਦੀ ਮਰਜ਼ੀ ਲੈ ਜਾਓ, ਸਾਨੂੰ ਬਬੇੜੀਆਂ 'ਚ ਲੈ ਜਾਓ, ਸਾਨੂੰ ਤੁਸੀਂ ਕੰਧ ਟਪਾ ਦਿਓ, ਚਾਲੀ ਲੱਖ ਲੈ ਲਓ, ਪੰਜਾਹ ਲੱਖ ਲੈ ਲਓ। ਡਿਪਰੈਸ਼ਨ 'ਚ ਚਲੇ ਗਏ ਬੱਚੇ ਵੇਖੇ ਨੇ ਵੀ ਜੇ ਮੇਰੀ ਘਰ ਵਾਲੀ ਦਾ ਆਈਲੈਟਸ ਕਰਕੇ ਵੀਜ਼ਾ ਨਹੀਂ ਲੱਗਿਆ, ਮੈਂ ਤਾਂ ਵਿਆਹ ਹੀ ਇਹਦੇ ਨਾਲ ਤਾਂ ਕਰਾਇਆ ਸੀ, ਮੇਰਾ ਤਾਂ ਹੁਣ ਜਿਉਣ ਦਾ ਫਾਇਦਾ ਹੀ ਕੋਈ। ਕੁੜੀਆਂ ਏਦਾਂ ਕਹਿੰਦੀਆਂ ਵੇਖੀਆਂ ਨੇ, ਅਸੀਂ ਤਾਂ ਮਰ ਜਾਂਗੀਆਂ ਜੇ ਕੈਨੇਡਾ ਨਾ ਗਈਆਂ, ਸਾਡੀ ਤੇ ਕੋਈ ਜ਼ਿੰਦਗੀ ਨਹੀਂ, ਸਾਡੀ ਤੇ ਕੋਈ ਲਾਈਫ ਨਹੀਂ। ਪਰ ਬੰਦੇ ਕਈ ਲੜਕੀਆਂ ਇਹੋ ਜਿਹੇ ਚੱਕਰਾਂ 'ਚ ਫਸੀਆਂ ਨੇ, ਅਸੀਂ ਸੋਚ ਵੀ ਨਹੀਂ ਸਕਦੇ। ਕੈਨੇਡਾ 'ਚ ਵੀ ਬੱਚੇ ਕਈ ਏਦਾਂ ਦਾ ਬੁਰਾ ਹਾਲ ਹੈਗਾ ਹੈ।
ਹਬਸ਼ੀ ਬੰਦੇ ਹਰੇਕ ਥਾਂ ਤੇ ਬੈਠੇ, ਧੱਕਾ ਕਰਨ ਵਾਲੇ ਬੰਦੇ ਹਰੇਕ ਥਾਂ ਤੇ ਬੈਠੇ ਐ। ਹੁਣ ਮਜਬੂਰੀਆਂ ਇਹ ਨੇ, ਦੋ ਦੋ ਜੋਬਾਂ, ਇੰਡੀਆ ਵਾਲੇ ਪੈਸੇ ਮੰਗਦੇ ਨੇ, ਬਾਹਰਲੇ ਮੰਗਦੇ ਨੇ। ਮੁੰਡੇ ਨਾਲ ਜਿਹਦੇ ਨਾਲ ਵਿਆਹ ਕੇ ਗਈ ਏ, ਉਹ ਕਹਿੰਦਾ ਆਈਫੋਨ ਭੇਜ ਦੇ। ਮਾਂ ਕਹਿੰਦੀ ਪੁੱਤਰ ਸਾਨੂੰ ਵੀ ਕੁਝ ਭੇਜ ਦੇ। ਸੱਸ ਸਹੁਰਾ ਕਹਿੰਦੇ ਨੇ ਸਾਨੂੰ ਵੀ ਭੇਜ ਦੇ। ਫਰੈਂਡ ਕਹਿੰਦੇ ਨੇ ਸਾਨੂੰ ਵੀ ਭੇਜ ਦੇ। ਇਹੋ ਜਿਹੇ ਚੱਕਰ ਵਿੱਚ, ਚੱਕਰਵਿਊ ਵਿੱਚ ਲੜਕੀਆਂ ਫਸਦੀਆਂ ਨੇ, ਆਪਾਂ ਸੋਚ ਵੀ ਨਹੀਂ ਸਕਦੇ। ਤੇ ਹੁਣ ਕੰਮ ਇੱਥੇ ਕੀ ਹੋਏਗਾ ਭਲਾ? ਗਿਆਨ ਕਾ ਬੱਧਾ ਮਨ ਰਹੈ। ਜਦੋਂ ਮਨ ਉੱਡੂ ਉੱਡੂ ਕਰਨਾ ਹੈ ਨਾ, ਇਹਨੂੰ ਬੰਨਣਾ ਗਿਆਨ ਨੇ ਹੈ। ਕਬੀਰ ਮਨ ਪੰਖੀ ਪਇਓ ਉੱਡ ਉੱਡ ਦਹਿ ਦਿਸ ਜਾਏ। ਮਨ ਹੈਗਾ ਪੰਖੀ ਤੇ ਇਹ ਤੇ ਦਸੇ ਦਿਸ਼ਾਵਾਂ ਵਿੱਚ ਉੱਡਦਾ, ਕਦੇ ਕਿੱਧਰ ਭੱਜ ਜਾਣਾ ਇਹਨੇ, ਕਦੇ ਕਿੱਧਰ ਭੱਜ ਜਾਣਾ। ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਹੁਣ ਇਹ ਕੀ ਹੈ? ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸਾ ਫਲ ਖਾਏ, ਤੈਸੋ ਫਲ ਖਾਏ।
ਸਭ ਖਾਏ।
ਜਿਹੋ ਜੀ ਸੰਗਤ ਮਿਲਣੀ ਹੈ ਉਹੋ ਜਿਹਾ ਫਲ ਖਾਣਾ। ਤੇ ਮਨ ਪੰਛੀ ਹੈ, ਪਿੰਜਰੇ 'ਚ ਪਾ ਕੇ ਰੱਖਣਾ ਪੈਣਾ।
ਹੂੰ
ਹੁਣ ਪੰਛੀ ਦਾ ਤੇ ਜੀ ਕਰਦਾ ਹੀ ਹੈ, ਕਦੇ ਇਹ ਟਾਹਣੀ ਤੇ ਬੈਠਾ, ਕਦੇ ਇਹ ਟਾਹਣੀ ਤੇ ਬੈਠਾ, ਕਦੇ ਉਹ ਟਾਹਣੀ ਤੇ ਬੈਠਾ, ਕਦੇ ਤੂਤ ਤੇ ਬੈਠਦਾ, ਕਦੇ ਕਿੱਕਰ ਤੇ ਬੈਠਦਾ, ਕਦੇ ਪਿੱਪਲ ਤੇ ਬੈਠਦਾ, ਕਦੇ ਬਰੋਟੇ ਤੇ ਬੈਠਦਾ, ਕਦੇ ਕੰਧ ਤੇ ਜਾ ਬੈਠਦਾ, ਕਦੇ ਕਿਤੇ ਬੈਠ ਜਾਂਦਾ। ਪੰਖੀ ਤੇ ਇਦਾਂ ਹੀ ਸੋਚਦਾ। ਤੇ ਜਿਹੜਾ ਸਾਡਾ ਮਨ ਹੈ ਇਹ ਵੀ ਨਹੀਂ ਟਿਕਦਾ, ਖੜਦਾ ਨਹੀਂ ਕਿਤੇ, ਟਿਕਾ ਨਹੀਂ।
ਹਾਂਜੀ, ਤੁਸੀਂ ਸੁਣੀ Bhai Ranjit Singh dhadrianwale ਵਾਲਿਆਂ ਤੋਂ, ਉਹਨਾਂ ਨੇ ਗੱਲਬਾਤ ਸੁਣਾਈ, ਬਹੁਤ ਇਮੋਸ਼ਨਲ ਵੀਡੀਓ ਸੀਗੀ ਜੋੜੇ ਦੀ। ਅਤੇ ਤੁਸੀਂ ਸੁਣਿਆ ਵੀ ਉਹਨਾਂ ਨੇ ਸੁਣਾਇਆ ਹੈਗਾ ਜਿਹੜੀਆਂ ਕੁੜੀਆਂ ਇਕੱਲੀਆਂ ਬਾਹਰ ਜਾਂਦੀਆਂ ਨੇ ਉਹਨਾਂ ਦਾ ਕੀ ਬੁਰਾ ਹਾਲ ਹੁੰਦਾ ਗਾ। ਅਤੇ ਉਹਨਾਂ ਨੇ ਸਮਝਾਉਣਾ ਕੀਤਾ ਕਿ ਭਾਈ ਕਦੇ ਵੀ ਆਪਣੇ ਬੱਚਿਆਂ ਨੂੰ, ਕੁੜੀਆਂ ਨੂੰ ਇਕੱਲਿਆਂ ਨੂੰ ਬਾਹਰ ਨਾ ਭੇਜਿਆ ਕਰੋ। ਬਾਹਰ ਉਹਨਾਂ ਨੂੰ ਤਾਂ ਤਦ ਹੀ ਭੇਜਿਆ ਕਰੋ ਜਦੋਂ ਕੋਈ ਤੁਹਾਡਾ ਆਪਣਾ ਉੱਥੇ ਹੋਵੇ ਜਾਂ ਕੋਈ ਨਾਲ ਲੈ ਕੇ ਜਾਵੇ, ਫਿਰ ਭੇਜਿਆ ਕਰੋ। ਇਕੱਲੇ ਬੱਚਿਆਂ ਨੂੰ ਕਦੇ ਵੀ ਬਾਹਰ ਨਾ ਭੇਜਿਆ ਕਰੋ। ਉਹਨਾਂ ਨੇ ਇਹ ਸਮਝਾਉਣਾ ਕੀਤਾ। ਦੇਖੋ ਵੀ ਕੁੜੀ ਦਾ ਇੱਕ ਬਾਹਰ ਜਾਣ ਕਰਕੇ ਵੀ ਕੀ ਹਾਲ, ਕਿੱਦਾਂ ਬੁਰਾ ਹਾਲ ਹੋਇਆ ਉਹਦਾ, ਕਿੰਨੀ ਨਰਕ ਭਰੀ ਜ਼ਿੰਦਗੀ ਉਹਨੇ ਬਤੀਤ ਕੀਤੀ, ਅੱਠ ਨੌ ਮਹੀਨੇ ਜਿੰਨਾ ਵੀ ਟਾਈਮ ਕੱਟਿਆ ਉਹਨੇ। ਅਤੇ ਇਹ ਵੀਡੀਓ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ ਅਤੇ ਸਮਝਣ ਵਾਲੇ ਬੰਦੇ ਤਾਂ ਸਮਝ ਜਾਂਦੇ ਨੇ, ਜਿਨ੍ਹਾਂ ਨੇ ਨਹੀਂ ਸਮਝਣਾ ਉਹ ਨਹੀਂ ਸਮਝਦੇ ਜੀ। ਅਤੇ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜੇ ਵਧੀਆ ਲੱਗੀ ਤਾਂ ਲਾਇਕ ਅਤੇ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਆਪਣੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਕੋਈ ਵੀ ਵੀਡੀਓ ਆਪਾਂ ਇੱਦਾਂ ਦੀ ਅਪਲੋਡ ਕਰੀਏ ਤੁਹਾਡੇ ਤੱਕ ਪਹੁੰਚ ਸਕੇ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ। ਸਾਰਿਆਂ ਨੂੰ ਪਰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।